ਮੰਮੀ ਦਾ ਫੋਨ। ਚੱਲ ਇੱਥੇ ਕਿਹੜਾ ਕੋਈ ਹੈਗਾ ਵਾ, ਪਿੰਦਰ ਨੂੰ ਫੋਨ ਲਾਉਂਦੀ ਆ।
ਚੱਲ ਸਫਾਈਆਂ ਵੀ ਹੋ ਗਈਆਂ ਵਾ ਤੇ ਕੱਪੜਾ ਲੀੜਾ ਵੀ ਧੁੱਪ ਗਿਆ ਵਾ। ਹੁਣ ਅੱਜ ਮੈਂ ਆਰਾਮ ਕਰਨਾ ਵਾ ਘੜੀ, ਸਾਰਾ ਦਿਨ ਥੱਕ ਜਾਂਦੀ ਆ। ਅੰਤਰਾ ਕੰਮ ਤੇ ਕੋਈ ਮੁੱਕਦਾ ਹੀ ਨਹੀਂਗਾ, ਇੱਕ ਮੁਕਾਉਣੀ ਦੂਜਾ ਸ਼ੁਰੂ ਹੋ ਜਾਂਦਾ ਵਾ।
ਹੱਦ ਹੋ ਗਈ ਹੈ, ਚੁੱਕਣ ਹੀ ਨਹੀਂ ਦੇ ਫੋਨ। ਇੱਕ ਵਾਰੀ ਫੇਰ ਲਾਉਂਦੀ ਆ, ਲਾ ਕੇ ਤੇ ਮੁੜ ਕੇ ਨੰਬਰ ਕੱਟ ਦਾਂਗੀ, ਮੰਮੀ ਨੂੰ ਕਿਹੜਾ ਪਤਾ ਲੱਗਣ ਦਿਆ ਵਾ।
ਫੋਨ ਕਿਹਦਾ ਫੋਨ ਆਉਣ ਡਿਆ ਵਾ? ਹੈਗਾ ਤੇ ਪਿੰਦਰ ਦਾ ਵਾ। ਮੈਂ ਨਹੀਂ ਚੁੱਕਣਾ, ਫੇਰ ਕਹਿਣਾ ਮੰਮੀ ਤੂੰ ਫੋਨ ਚੁੱਕ ਲੈਨੀ ਆ ਤੇ ਮੇਰੇ ਨਾਲ ਦੇ ਮੁੰਡੇ ਕਹਿੰਦੇ ਤੇਰੀ ਮੰਮੀ ਫੋਨ ਚੁੱਕ ਲੈਂਦੀ ਗਾੜੀਆਂ। ਰਹਿਣ ਦੇ ਵੱਜਦਾ, ਮੈਂ ਨਹੀਂ ਚੁੱਕਣਾ। ਹਾਂ, ਫੇਰ ਆ ਗਿਆ, ਵੇਖਾਂ ਤੇ ਸਹੀ ਵੀ ਕਿਹਦਾ ਵਾ। ਹੈਗਾ ਤੇ ਨੰਬਰ ਹੀ ਆ, ਚੁੱਕਾਂ ਕਿ ਨਾ ਚੁੱਕਾਂ? ਚੁੱਕ ਹੀ ਲੈਣੀ, ਕੋਈ ਜ਼ਰੂਰੀ ਕੰਮ ਨਾ ਹੋਵੇ ਕਿਤੇ। ਵੇਖਾਂ ਭਲਾ। Hello, hello, hello.
ਹਾਏ ਹਾਏ, ਉੱਦਾਂ ਦੇ ਫੋਨ ਹਰ ਵਕਤ ਮੇਰੇ ਕੋਲ ਹੁੰਦਾ ਵਾ, ਹੁਣ ਪਤਾ ਨਹੀਂ ਕਿੰਨੇ ਚੁੱਕ ਲਿਆ ਵਾ। ਕੋਈ ਹਾਲ ਨਹੀਂ ਇਹਨਾਂ ਦਾ, ਬੰਦਾ ਆਪਣਾ ਫੋਨ ਆਪਣੇ ਕੋਲ ਰੱਖਦਾ ਵਾ।
ਪਤਾ ਨਹੀਂ ਆਵਾਜ਼ ਨਹੀਂ ਸੁਣ ਡਈ। ਪਹਿਲਾਂ ਇੰਨੇ ਚਿਰ ਦਾ ਫੋਨ ਲਾਈ ਜਾਂਦੇ ਆ, ਜੇ ਮੈਂ ਚੁੱਕ ਲਿਆ ਵਾ ਤਾਂ ਹੁਣ ਗਾੜੀਆਂ ਬੋਲਣ ਕੋਈ ਨਹੀਂ ਡਿਆ। ਦੱਸ, ਹੱਦ ਹੀ ਆ ਲੋਕਾਂ ਵਾਲੀ ਵੀ। ਚੱਲ ਕੀ ਪਤਾ ਆਵਾਜ਼ ਨਹੀਂ ਸੁਣਦੀ ਹੋਣੀ ਮੇਰੀ, ਰੇਂਜ ਹੀ ਨਹੀਂ ਆਉਂਦੀ ਹੋਣੀ। ਚੱਲ ਆਪੇ ਕਰ ਲਊ ਜਿੰਨੂੰ ਲੋੜ ਹੋਊਗੀ।
ਮੰਮੀ।
ਆ ਜਾ ਪੁੱਤ।
ਬੈਠੇ ਹੋ?
ਆਹੋ ਬੈਠੀ ਆ, ਆ ਜਾ। ਪਾਣੀ ਲਿਆਵਾਂ?
ਨਹੀਂ, ਪਾਣੀ ਮੈਂ ਪੀ ਆਇਆ ਵਾਂ।
ਅੱਛਾ ਅੱਛਾ, ਮੇਰੀ ਗੱਲ ਸੁਣ, ਬੰਬੀ ਬੰਦ ਕਰ ਆਇਆ?
ਕਰ ਆਇਆ ਮੰਮੀ।
ਠੀਕ ਵਾ, ਹੁਣ ਤਾਂ ਨਹੀਂ ਜਾਣਾ ਬਾਹਰ?
ਹਾਂ, ਨਹੀਂ, ਹੁਣ ਨਹੀਂ ਜਾਣਾ।
ਪਤਾ ਕੀ ਗੱਲ ਆ ਪੁੱਤ, ਗਰਮੀ ਬੜੀ ਆ ਤੇ ਹੁਣ ਨਾ ਜਾਵੀਂ ਚੰਗਾ।
ਆਹੋ, ਤੇ ਗੱਲ ਤੁਹਾਡੀ ਸਹੀ ਗੱਲ ਆ ਤੁਹਾਡੀ।
ਨਹਾ ਨੂੰ ਲਓ ਹੁਣ। ਤੇ ਡੈਡੀ ਤੇਰਾ?
ਡੈਡੀ ਹਵੇਲੀ ਵੱਲ ਨੇ।
ਅੱਛਾ, ਅੱਗੇ ਤੇ ਆਏ ਨਹੀਂ, ਘਰ ਦੇ ਆਏ ਨਹੀਂ ਗਏ ਉਹ।
ਉਹ ਫਿਰ ਮੰਮੀ ਉੱਥੇ ਡੈ ਪਏ ਹੋਣੇ ਕੋਈ ਪੱਠੇ ਪੁੱਠੇ ਪਾਉਣ ਵਾਲੇ।
ਲੈ ਦੱਸ, ਚੱਲ ਮੈਂ ਪਾਣੀ ਪੂਣੀ ਪਿਆਲ ਦਿੰਨੀ ਆ ਜਾ ਕੇ। ਉਹ ਸੱਚ ਗੱਲ ਸੁਣ ਮੇਰੀ, ਆ ਤੇਰੇ ਫੋਨ ਤੇ ਫੋਨ ਆਉਣ ਡਿਆ ਸੀ ਕਿਸੇ ਦਾ।
ਕਿਹਦਾ ਸੀ ਮੰਮੀ?
ਵੇ ਮੈਨੂੰ ਸਵਾਹ ਪਤਾ ਵਾ, ਨੰਬਰ ਹੀਗਾ। ਪਹਿਲਾਂ ਮੈਂ ਚੁੱਕਿਆ ਨਹੀਂ, ਮੈਂ ਕਿਹਾ ਵੀ ਤੂੰ ਫੇਰ ਕਹਿਣਾ ਵਾ ਮੇਰੇ ਯਾਰ ਦੋਸਤਾਂ ਦੇ ਮਾਂ ਤੇਰੀ ਫੋਨ ਚੁੱਕ ਲੈਂਦੀ ਆ। ਪਹਿਲਾਂ ਮੈਂ ਚੁੱਕਿਆ ਨਹੀਂ, ਦੂਜੀ ਵਾਰ ਫੇਰ ਆ ਗਿਆ। ਫੇਰ ਮੈਂ ਕਿਹਾ ਸ਼ਾਇਦ ਕੋਈ ਜ਼ਰੂਰੀ ਕੰਮ ਨਾ ਹੋਵੇ, ਫੇਰ ਮੈਂ ਚੁੱਕ ਲਿਆ ਤੇ ਬਥੇਰੀ ਵਾਰ ਹੈਲੋ ਹੈਲੋ ਕੀਤੀ, ਕੋਈ ਬੋਲਿਆ ਹੀ ਨਹੀਂ ਗਾੜੀ।
ਅੱਛਾ।
ਆਹੋ, ਆ ਵੇਖ ਲੈ ਕਿਹਦਾ ਵਾ, ਜ਼ਰੂਰੀ ਕੰਮ ਨਾ ਹੋਵੇ ਤੇ ਕਰ ਲਾ।
ਕੋਈ ਨਹੀਂ, ਵੇਖ ਲੈਣਾ ਮੈਂ।
ਆ ਮੈਂ ਵੇਖਾਂ ਤੇਰੇ ਪਿਓ ਵੱਲ ਫਿਰ।
ਕੋਈ ਨਹੀਂ, ਵੇਖੋ।
ਉਹ ਤੇਰਾ ਭਲਾ ਹੋ ਜੇ, ਇਹ ਤਾਂ ਨਵਦੀਪ ਦਾ ਨੰਬਰ ਏ।
ਉਹ ਪਿੰਦਰ, ਉਹ ਕਿੱਥੇ ਆ? ਉਹ ਬਾਹਰ ਕਿਤੇ ਡੰਗਰ ਡੁੰਗਰ ਦਾ ਵੇਖ ਲੈਣਾ ਸੀ, ਪਾਣੀ ਪੂਣੀ ਡਾ ਦੇ ਉਹਨਾਂ ਨੂੰ, ਮਰਨੇ ਤੇ।
ਇੱਕ ਦਿਨ ਇਹ ਨਹੀਂ ਕਿਸੇ ਬੰਨੇ ਲੱਗਣ ਦਿੰਦੇ। ਹੁਣ ਉਹਨੂੰ ਕੀ ਕਹਾਂ ਫੋਨ ਕਰਕੇ? ਚੱਲ ਪਾਣੀ ਡਾਹ ਦਾਂ ਪਹਿਲਾਂ, ਫੇਰ ਹੀ ਲਾਉਣਾ ਆ।
ਹਾਏ ਹਾਏ, ਮੰਮੀ ਆ ਕੇ ਦੋਨੋਂ ਨੰਬਰ ਕੱਟ ਦੇਣੇ।
ਇੱਧਰ ਫੜਾ ਫੋਨ। ਹੋਰ ਕੋਈ ਕੰਮ ਵੀ ਹੈਗਾ ਕਿ ਨਹੀਂ? ਚੌਵੀ ਘੰਟੇ ਫੋਨ ਫੜ ਛੱਡਦੀ ਆ, ਕੋਈ ਸ਼ਰਮ ਹਯਾ ਹੈਗੀ ਆ?
ਕਿਹੜਾ ਮੰਮੀ ਚੌਵੀ ਘੰਟੇ ਫੋਨ ਫੜਿਆ ਵਾ? ਤੁਹਾਡਾ ਫੋਨ ਹੁੰਦਾ ਜਦੋਂ ਕਿਤੇ ਮੇਰੇ ਹੱਥ ਚ ਆ ਜਾਏ, ਉਦੋਂ ਮੈਂ ਫੜਦੀ ਆ। ਤੁਸੀਂ ਤੇ ਨਾ ਹੱਦ ਹੀ ਕਰਦੇ ਹੋ।
ਓਏ ਇਹਨਾਂ ਫੋਨਾਂ ਨੇ ਜ਼ਿੰਦਗੀ ਖਰਾਬ ਕੀਤੀ ਆ। ਨੱਕ ਦੇਣ ਜੋਗਾ ਨਹੀਂ ਮਾਂ ਪਿਓ ਨੂੰ ਛੱਡਿਆ ਹੈਗਾ। ਤੇ ਨਾ ਫੋਨ ਨੂੰ ਹੱਥ ਲਾਇਆ ਕਰ, ਨਾ ਮੇਰੀ ਜਾਨ ਖਾਇਆ ਕਰ।
ਮੰਮੀ, ਸਾਰੀਆਂ ਕੁੜੀਆਂ ਕੋਲ ਫੋਨ ਆ, ਕੋਈ ਨਹੀਂ ਏਦਾਂ ਤੁਹਾਡੇ ਵਾਂਗੂ ਕਰਦਾ। ਤੇ ਮੈਂ ਤੁਹਾਡਾ ਫੋਨ ਵੀ ਫੜ ਲਾਂ ਤਾਂ ਵੀ ਤੁਸੀਂ ਮੇਰੇ ਤੇ ਔਖੇ ਹੁੰਦੇ ਰਹਿੰਦੇ ਹੋ।
ਤੈਨੂੰ ਪਤਾ ਵਾ, ਜੇ ਕਿਤੇ ਤੇਰਾ ਹੱਥ ਵੱਜ ਗਿਆ, ਕਿਤੇ ਫੋਨ ਲੱਗ ਗਿਆ, ਕਿਸੇ ਨੇ ਕਹਿਣਾ ਇਹਦੀ ਮਾਂ ਨੇ ਲਾਇਆ ਹੋਣਾ। ਚੁੱਪ ਕਰਕੇ ਤੇ ਸਿਆਣੀ ਬਣ ਜਾ, ਤੈਨੂੰ ਪਤਾ ਹੈਗਾ ਹੀ ਆਪਣੇ ਘਰ ਦੇ ਹਾਲਾਤਾਂ ਦਾ।
ਐਵੇਂ ਕਿਸੇ ਨੂੰ ਮੈਂ ਫੋਨ ਲਾ ਦਾਂਗੀ? ਏਡੀ ਪਾਗਲ ਥੋੜੀ ਆ ਮੈਂ ਵੀ ਜਿਹਨੂੰ ਮਰਜ਼ੀ ਮੂੰਹ ਚੁੱਕ ਕੇ ਤੇ ਫੋਨ ਲਾ ਦਾਂਗੀ। ਨਾਲੇ ਮੰਮੀ ਨਾਲੇ ਮੰਮੀ, ਮੈਂ ਤੇ ਉਹ ਰੈਸਪੀ ਵੇਖਣ ਦੀ ਹਾਂ YouTube ਦੇ ਉੱਤੇ।
ਵੀਹ ਵਾਰੀ ਵੱਢਣੀ ਆ। ਨੀ ਅੱਗ ਲੱਗੇ ਤੇਰੀ ਰੈਸਪੀ ਨੂੰ, ਮੈਨੂੰ ਨਹੀਂ ਲੋੜ ਇਹੋ ਜਿਹੀਆਂ ਚੀਜ਼ਾਂ ਦੀ। ਤੇ ਅੱਜ ਤੋਂ ਗਾਂਹ ਫੋਨ ਨੂੰ ਹੱਥ ਲਾਇਆ ਨਾ, ਹੱਥ ਦਾਤਰ ਨਾਲ ਵੱਢ ਦੇਣੇ ਮੈਂ ਤੇਰੇ।
ਮੰਮੀ, ਤੁਹਾਡੇ ਵਰਗੇ ਮਾਂ ਪਿਓ ਜਿਹੜੇ ਹੁੰਦੇ ਨਾ, ਉਹੀ ਆਪਣੇ ਧੀਆਂ ਪੁੱਤਾਂ ਨੂੰ ਵਿਗਾੜਦੇ। ਉਹਨਾਂ ਨੂੰ ਪਤਾ ਹੁੰਦਾ ਵਾ ਕਿ ਸਾਡੇ ਮਾਂ ਪਿਓ ਨੂੰ ਸਾਡੇ ਤੇ ਯਕੀਨ ਹੈ ਹੀ ਨਹੀਂ ਆ, ਅਸੀਂ ਜੋ ਮਰਜ਼ੀ ਕਰੀਏ ਫਿਰ।
ਤੈਨੂੰ ਪਤਾ ਹੀ ਇਹ ਜਿਹੜੀਆਂ ਕੁੜੀਆਂ ਨਾ ਫੋਨਾਂ ਤੇ ਸਾਰੇ ਕੰਮ ਕਰਦੀਆਂ ਨੇ ਤੇ ਮੁੜ ਕੇ ਮਾਂ ਪਿਓ ਦਾ ਨਾ ਸਿਰ ਜਿਹੜਾ ਝੁਕਾ ਕੇ ਜਾਂਦੀਆਂ। ਮੈਂ ਤਾਂ ਨਹੀਂ ਤੈਨੂੰ ਫੋਨ ਨੂੰ ਹੱਥ ਲਾਉਣ ਦਿੰਦੀ।
ਕੱਲੀਆਂ ਕੁੜੀਆਂ ਨਹੀਂ ਕਰਦੀਆਂ, ਮੁੰਡੇ ਵੀ ਕਰਦੇ ਨੇ। ਕਦੇ ਮੁੰਡਿਆਂ ਨੂੰ ਵੀ ਕੁਝ ਕਹਿ ਲਿਆ ਕਰੋ।
ਨਹੀਂ ਕਦੀ ਮੁੰਡੇ ਵੀ ਭੱਜ ਕੇ ਗਏ ਨੇ, ਕੁੜੀਆਂ ਹੀ ਜਾਂਦੀਆਂ ਨੇ।
ਭੱਜ ਕੇ ਗਏ ਨੇ, ਚੰਗਾ।
ਸਿਆਣੀ ਬਣਿਆ ਕਰ, ਪਟਾਕ ਪਟਾਕ ਜਵਾਬ ਦਿੰਨੀ ਆ। ਜ਼ੁਬਾਨ ਤੇ ਤੇਰੀ ਏਡੀ ਲੰਮੀ ਆ, ਕਿਤੇ ਕੱਲ ਨੂੰ ਬਗਾਨੇ ਘਰ ਜਾਣਾ ਫੇਰ ਵੇਖੀ, ਤੇਰੀ ਸੱਸ ਮਿਲ ਗਈ ਨਾ ਕਿਤੇ ਚੰਗੀ ਉਹੋ ਜੀ ਚਲਾਕ, ਫੇਰ ਤੈਨੂੰ ਲੱਗ ਪਤਾ ਜਾਏਗਾ ਜਦੋਂ ਮੈਂ ਤੇਰੀ ਮਾਂ ਵਾਂ।
ਜੇ ਮੈਂ ਉਹਦੇ ਨਾਲ ਕੋਈ ਗਲਤ ਗੱਲ ਕਰਾਂਗੀ ਤੇ ਫੇਰ ਹੀ ਉਹ ਮੈਨੂੰ ਬੋਲੂਗੀ ਨਾ। ਤੁਹਾਡੇ ਵਾਂਗੂ ਜੇ ਕਰੇਗੀ ਤੇ ਫਿਰ ਤੇ ਸੁਣਨੀਆਂ ਹੀ ਆ ਉਹਨੇ ਵੀ।
ਮੈਂ ਆਨੀ ਆ ਆਪਣੇ ਪਿਓ ਦੀ ਪੱਗ ਨੂੰ ਦਾਗ ਨਾ ਲਾਈ, ਆਪਣੇ ਵੀਰ ਵੱਲ ਵੇਖ, ਬੜੇ ਗੁੱਸੇ ਵਾਲੇ ਈ ਓ। ਤੈਨੂੰ ਉਹਨਾਂ ਛੱਡਣਾ ਨਹੀਂ ਜੇ ਕੋਈ ਗੱਲਬਾਤ ਹੋ ਗਈ ਤੇ।
ਕੋਈ ਨਹੀਂ, ਮਾਰ ਹੀ ਦੇਣਗੇ ਨਾ ਹੱਦ ਵੱਧ, ਹੋਰ ਕੀ ਕਰ ਲੈਣਗੇ।
ਬਸ ਇਹੋ ਹੀ ਸੋਚਿਆ ਹੀ ਆ, ਮੈਂ ਇਹਦੀ ਦੇਣਗੇ ਨਾ, ਹੋਰ ਕੀ ਕਰ ਲੈਣਗੇ। ਤੇ ਜੇ ਸਿਆਣੀ ਹੋਵੇ ਨਾ ਅੱਗ ਲੱਗਣ ਜੋਗੇ ਫੋਨ ਨੂੰ ਫੜੇ ਤੇ।
ਇਹੋ ਜਿਹੀ ਜ਼ਿੰਦਗੀ ਨੂੰ ਮੈਂ ਕੀ ਕਰਨਾ ਵਾ ਜਿਹ 'ਚ ਹਰ ਵਕਤ ਗੱਲਾਂ ਹੀ ਸੁਣਨ ਨੂੰ ਮਿਲਦੀਆਂ ਨੇ।
ਨਹੀਂ ਤੂੰ ਤੇ ਜੰਮਦੀ ਮਰ ਜਾਂਦੀ, ਤੇ ਜੰਮਦੀ ਮਰ ਜਾਂਦੀ, ਮੇਰੇ ਗਲੋਂ ਲਹਿ ਜਾਂਦੀ ਕਿੱਦਾਂ।
ਕਿਤੇ ਕਿਤੇ ਚੈਨ ਨਾਲ ਰਹਿਣ ਵੀ ਦਿਆ ਕਰੋ। ਆਹੋ,
ਮੇਰੇ ਅੱਗੇ ਇੱਕ ਕਦੀ ਇਹ ਕੁੜੀ ਨੇ ਨਹੀਂ ਕਿਹਾ ਵੀ ਮੈਂ ਆਪਣੀ ਮਾਂ ਦੇ ਅੱਗੇ ਨਹੀਂ ਬੋਲਣਾ। ਮੈਨੂੰ ਨਹੀਂ ਤੇਰੇ ਚਾਲ ਚੱਲਣ ਚੰਗੇ ਲੱਗਦੇ।
ਚੰਗਾ ਨਹੀਂ ਲੱਗ।
ਕਿੱਦਾਂ ਸੜੀ ਪੈਂਦੀ ਆ, ਕਿਤੇ ਅੱਗ ਹੀ ਲੱਗੀ ਜਮਾਨੇ ਨੂੰ। ਕੁੜੀਆਂ ਕਿਤੇ ਕੁਸਕਦੀਆਂ ਨਹੀਂ ਹੁੰਦੀਆਂ ਮਾਂ ਪਿਓ ਦੇ ਅੱਗੇ, ਤੇ ਪਟਾਕ ਪਟਾਕ ਜ਼ਬਾਨ ਚੱਲਦੀ ਆ ਇਹਦੀ। ਮਰ ਪਰੇ, ਮੈਂ ਤੇਰੇ ਤੋਂ ਡਰਨ ਵਾਲੀ ਹੁੰਦੀ ਤੇ ਮੈਨੂੰ ਕਾਹਦਾ ਘਾਟਾ ਸੀ? ਕੋਈ ਲੋੜ ਨਹੀਂ ਮੈਨੂੰ ਡਰਨ ਦੀ। ਹੋ ਗਈ ਆ ਔਖੀ ਤਾਂ ਹੋ ਜਾ, ਇੱਕ ਦਿਨ ਹੋਏਗੀ, ਦੋ ਦਿਨ ਹੋਏਗੀ, ਮੈਂ ਨਹੀਂ ਤੇਰੀ ਮੰਨਣੀ ਹੈਗੀ।
ਉਹ ਯਾਰ ਕੋਈ ਸ਼ਰਮ ਕਰਿਆ ਕਰ ਹੈ ਤੇ ਮੇਰੇ ਹੱਥੀ ਪਿਆ ਕੰਮ ਸਾਰਾ। ਸਿਆਣਾ ਬਣਾ ਤੂੰ ਹੈਗਾ ਵਾ, ਕਹਿੰਦਾ ਸ਼ਰਮ ਆਉਂਦੀ ਆ।
ਉਹ ਡੈਡੀ ਹਜੇ ਹੁਣ ਮੋਟਰ ਤੋਂ ਆਇਆ, ਦੱਸੋ ਹੋਰ ਕੀ ਕਰਾਂ?
ਯਾਰ ਉਹ ਮੋਟਰ ਤੋਂ ਤਾਂ ਬਾਕੀ ਕੋਈ ਕੰਮ ਨਹੀਂ ਹੁੰਦੇ।
ਉਹ ਮੇਰੇ ਨਾਲ ਜਿਹੜੀ ਗੱਲ ਕਰਨੀ ਹੁੰਦੀ ਨਾ ਪਿਆਰ ਨਾਲ ਕਰਿਆ ਕਰੋ।
ਉਹ ਯਾਰ ਪਿਆਰ ਨਾਲ ਕੀ ਕਰਨਾ ਸੀ, ਮੈਂ ਕਿ ਬੰਦੇ ਵੱਲ ਜਾਣਾ ਸੀ, ਮੈਂ ਤਿਆਰ ਹੋ ਗਿਆ, ਮੈਂ ਤੈਨੂੰ ਡੀਕਣ ਡਿਆ, ਮੈਂ ਤੇ ਹਾਰ ਕੇ ਫਿਰ ਮੈਂ ਕਿਸੇ ਮੱਝ ਨੂੰ ਪਾਣੀ ਪੂਣੀ ਡਾਹਤਾ। ਉਹ ਸ਼ਰਮ ਕਰਿਆ ਕਰ ਯਾਰ,
ਉਹ ਕਿੱਡੀ ਕੁ ਆਖਰ ਆ ਗਈ ਜੇ ਡਾਹ ਹੀ ਦਿੱਤਾ ਇਹਦੇ।
ਸਾਰੀ ਦਿਹਾੜੀ ਮੋਬਾਈਲ ਦੇ ਚੱਕਰਾਂ 'ਚ ਫਿਰਦਾ ਰਹਿਣਾ ਤੂੰ ਵੀ ਲੱਗਦੀ ਗੱਲ ਆ।
ਉਹ ਮੈਂ ਤਾਂ ਕਦੀ ਹੱਥ ਹੀ ਨਹੀਂ ਲਾਇਆ ਫੋਨ ਨੂੰ, ਆ ਹੁਣ ਲੱਗਾ ਹਜੇ ਕਿਸੇ ਨੂੰ ਫੋਨ ਕਰਨ ਦੇ ਤੋਂ ਤੁਸੀਂ ਡੈ ਪਏ ਹੋ।
ਹੱਥ ਨਹੀਂ ਲਾਇਆ ਇੱਥੇ, ਕਦੀ ਉੱਥੇ ਬਹਿ, ਕਦੀ ਨੁੱਕਰ 'ਚ ਉੱਥੇ ਬਹਿ। ਮੈਂ ਤੇਰੇ ਸਾਰੇ ਲੱਛਣ ਵੇਖਣਾ ਤੇਰੇ, ਕੀ ਕਰਦਾ ਫਿਰਦਾ ਤੂੰ।
ਮੇਰੀ ਸੁਣ ਲਓ ਗੱਲ, ਜੇ ਇਦਾਂ ਗੱਲ ਕਰਨੀ ਹੈ ਨਾ ਤਾਂ ਮੈਂ ਕੋਈ ਕੰਮ ਨਹੀਂ ਕਰਿਆ ਕਰਨਾ।
ਅਸੀਂ ਵੀ ਤੇਰੀ ਉਮਰ 'ਚੋਂ ਲੰਘੇ ਆ, ਪਰ ਇਸ ਤਰ੍ਹਾਂ ਨਹੀਂ ਕਰਦੇ ਰਹੇ ਜਿਹੜਾ ਤੂੰ ਕਰਨ ਡਿਆ ਵਾ।
ਕੀ ਕਰਨ ਡਿਆ ਮੈਂ?
ਕਰਨ ਡਿਆ ਇੱਥੇ। ਉਹ ਜਾ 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 ਕੇ ਪੱਠੇ ਪੁੱਠੇ ਪਾ, ਆਹ ਤੂੜੀ ਹੈਗੀ ਉਹ ਤੇ ਇਹਦਾ ਪਾ ਦੇ।
ਤੂੜੀ ਪਾ ਦੇ।
ਮੰਮੀ ਦੀ ਮਿਸ ਕਾਲ, ਫੋਨ ਕਰਕੇ ਪੁੱਛਣੀ ਆ ਭਲਾ ਕੀ ਗੱਲ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਬਸ ਆਪਣਾ ਹੀ ਵਧੀਆ। ਕੀ ਕਰੀ ਜਾਂਦੇ? ਕੀ ਗੱਲ ਹੋ ਗਈ ਹੈ? ਚਲ ਕੋਈ ਗੱਲ ਨਹੀਂ ਮੰਮੀ ਜੀ, ਉਹ ਤੇ ਮੈਂ ਉਦੋਂ ਹੀ ਵੇਖਿਆ ਸੀ ਤੁਹਾਨੂੰ ਜਿੱਦਾਂ ਮੈਂ ਇੱਥੇ ਜਨਮ ਦਿਨ ਤੇ ਆਈ ਹਾਂ ਮੁੰਡੇ ਦੇ, ਵੱਖਰੇ ਕਰਕੇ ਬਿਠਾਇਆ ਸੀ ਉਹਨਾਂ ਨੇ ਤੁਹਾਨੂੰ। ਚਲ ਕੋਈ ਗੱਲ ਨਹੀਂ ਮੰਮੀ ਜੀ, ਦਿਨ ਕੱਟਣੇ ਆ। ਉੱਦਾਂ ਉਹਦਾ ਵੀ ਚੱਲ ਫਰਜ਼ ਹੈਗਾ ਹੀ ਵੀ ਚੱਲ ਤੁਹਾਨੂੰ ਵੀ ਲਾਗੇ ਬਿਠਾਉਂਦੇ, ਤੁਹਾਡੀ ਫੋਟੋ ਫਾਟੋ ਖਿੱਚਦੇ। ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਇਦਾਂ ਕਰਿਆ ਕਰੋ, ਆਪੇ ਜਿਹਦੇ ਭਾਗਾਂ ਜੋ ਹੋਇਆ ਉਹਨਾਂ ਕਰਨਾ ਹੀ। ਕੋਈ ਗੱਲ ਨਹੀਂ, ਸਾਡੇ ਵੀ ਤਾਂ ਹੈਗੇ ਹੀ ਆ ਇੱਥੇ। ਤੁਸੀਂ ਐਵੇਂ ਮੈਨੂੰ ਸਿਖਾਇਆ ਨਾ ਵੀ ਆਪਣੀ ਸੱਸ ਨੂੰ ਮਾਂ ਸਮਝਣਾ ਵਾ। ਮੈਂ ਵੀ ਨਹੀਂ ਕਦੀ ਉਹਨਾਂ ਅੱਗੇ ਚਲੋ ਬੋਲੀ ਤੇ ਉਹਨਾਂ ਨੇ ਚਲੋ ਮੈਨੂੰ ਕੋਈ ਮਾੜੀ ਚੰਗੀ ਕਹੀ। ਹਾਂਜੀ, ਚਲ ਕੋਈ ਗੱਲ ਨਹੀਂ, ਉਹ ਵੀ ਵੱਡੇ ਅਮ, ਆਈ ਹੈ ਨਾ ਮਗਰੋਂ ਵੱਡੇ ਘਰੋਂ, ਤਾਂ ਕਰਕੇ ਕਰਦੀ ਹੋਣੀ ਆ ਇਦਾਂ। ਆਪੇ ਹੌਲੀ ਹੌਲੀ ਸਮਝ ਜੂਗੀ, ਕੋਈ ਗੱਲ ਨਹੀਂ, ਤੁਸੀਂ ਨਾ ਇਦਾਂ ਕਰਿਆ ਕਰੋ। ਹਾਂਜੀ, ਚਲੋ ਠੀਕ ਆ ਜੀ, ਇਹ ਵੀ ਆਉਣ ਵਾਲੇ ਆ ਤੇ ਮੈਂ ਵੀ ਰੋਟੀ ਪਾਣੀ ਦਾ ਕਰਨਾ। ਹਾਂਜੀ, ਸਤਿ ਸ਼੍ਰੀ ਅਕਾਲ। ਹੱਦ ਹੋ ਗਈ ਆ, ਜੇ ਰੱਬ ਨੂੰ ਧੀ ਦੇਵੇ ਤੇ ਚੰਗੀ ਦੇਵੇ। ਜੇ ਅਸੀਂ ਵੀ ਮੰਮੀ ਨੂੰ ਕਹੀ ਜਾਈਏ ਵੀ ਨਹੀਂ ਚੰਗੀ ਨਹੀਂ ਚੰਗੀ, ਜੇ ਇਦਾਂ ਕਰੀਏ ਅਸੀਂ ਵੀ ਕੋਈ ਕਹੀਏ ਉਹਨਾਂ ਨੂੰ, ਕੋਈ ਗੱਲ ਕਰੀਏ ਮਾੜੀ ਚੰਗੀ, ਤੇ ਫਿਰ ਉੱਥੇ ਵੀ ਬੁਰਾ ਹਾਲ ਹੋਊਗਾ, ਫਿਰ ਤਾਂ ਉਹਨਾਂ ਦੀ ਹੋਰ ਨਾ ਬਣੂਗੀ, ਨਿੱਤ ਕਲੇਸ਼ ਰਿਹਾ ਕਰੂਗਾ। ਚਲੋ ਕੋਈ ਗੱਲ ਨਹੀਂ, ਰੱਬ ਜੋ ਕਰਦਾ ਚੰਗਾ ਕਰਦਾ।
ਮੰਮੀ, ਜੇ ਕੋਈ ਕੰਮ ਕਰਨਾ ਤੇ ਮੈਨੂੰ ਵੀ ਦੱਸ ਦਿਓ, ਫਿਰ ਬਾਅਦ ਵਿੱਚ ਤੁਸੀਂ ਕਹਿੰਦੇ ਤੂੰ ਕੁਝ ਕਰਦੀ ਨਹੀਂ ਹੈ।
ਸ਼ੁਕਰ ਆ ਕਿਤੇ ਮੇਰੀ ਧੀ ਨੂੰ ਵੀ ਰੀਝ ਆਈ ਕਿ ਮੈਂ ਵੀ ਰਸੋਈ ਚ ਮਾਂ ਦੀ ਹੈਲਪ ਕਰਾ ਦਾਂ ਮਾਸਾ। ਜੇ ਤੂੰ ਇਹ ਕਹਿੰਦੀ ਹੈ ਨਾ, ਆ ਮੈਂ ਚਾਹ ਬਣਾਈ ਆ ਤੇ ਜਾ ਆਪਣੇ ਪਿਓ ਨੂੰ ਫੜਾ ਆ, ਤੇ ਨਾਲ ਹੀ ਵੀਰ ਨੂੰ ਫੜਾ ਦੀ। ਚੰਗਾ?
ਉਹਨਾਂ ਨੂੰ ਮੰਮੀ ਚਾਹ ਤੁਸੀਂ ਦੇ ਆਓ, ਮੈਨੂੰ ਹੋਰ ਕੋਈ ਕੰਮ ਦੱਸ ਦਿਓ, ਮੈਂ ਇਹ ਕਰ ਲੈਂਦੀ ਹਾਂ।
ਜਿਹੜਾ ਕੰਮ ਪਹਿਲਾਂ ਆਏ ਉਹ ਕਰੀਦਾ ਹੁੰਦਾ, ਚੰਗਾ?
ਚੱਲ ਲਿਆਓ।
ਜਾਂ ਭੱਜ ਕੇ ਫੜਾ ਕੇ ਆ ਤੇ ਆਣ ਕੇ ਆਟਾ ਗੁੰਨ ਦੇ ਤੇ ਮੈਂ ਸਬਜ਼ੀ ਬਣਾ ਲਈ ਤੇ ਫੁਲਕੇ ਲਾ ਲਈਏ।
ਠੀਕ।
ਸੰਨੀ, ਉਹ ਜਿਹੜੀ ਮੱਝ ਲੋ ਤੈਨੂੰ ਮੈਂ ਕਿਹਾ ਸੀ ਵੀ ਜਾਈ ਭਾਵੇਂ ਪਤਾ ਕਰਕੇ ਆਈ, ਕੀਤਾ ਪਤਾ?
ਹਾਂਜੀ ਡੈਡੀ ਜੀ। ਹਾਂਜੀ, ਮੈਂ ਗਿਆ ਹਾਂ ਡੈਡੀ ਜੀ, ਪਰ ਉਹ ਹੈ ਨਹੀਂ ਘਰ, ਹੈ ਨਹੀਂ ਸੀਗਾ।
ਹਾਂ, ਘਰ ਲੱਭ ਗਿਆ ਉਦਾਂ ਦਾ?
ਹਾਂਜੀ ਹਾਂਜੀ, ਘਰ ਉਹ ਭਾਵੇਂ ਆਪਣਾ ਰੈਸਟੋਰੈਂਟ ਦੇ ਲਾਗੇ ਹੀ ਆ, ਪਤਾ ਮੈਨੂੰ ਘਰ ਦਾ।
ਆਹੋ ਆਹੋ ਆਹੋ, ਇੱਧਰ ਰੈਸਟੋਰੈਂਟ ਆ, ਦੂਜੇ ਬੰਨੇ ਘਰ ਵਾ।
ਹਾਂਜੀ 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 ਮੈਂ ਗਿਆ ਹਾਂ ਤੇ ਘਰ ਨਹੀਂ ਹੈਗਾ ਉਹ।
ਅੱਛਾ, ਕੱਲ ਹੀ ਹੋ ਗਿਆ ਹੈ ਨਾ?
ਹਾਂਜੀ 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 ਡੈਡੀ ਜੀ, ਕੱਲ੍ਹ ਹੀ ਹੋ ਗਿਆ। ਉਹ ਮੈਂ ਤੇ ਉਹ ਮੁੰਡਾ ਗੋਪੀ ਡੇਰੇ ਵਾਲਾ, ਫਿਰ ਉਹ ਨਾਲ ਹੀ ਮੈਂ ਲੈ ਗਿਆ ਉਹਨੂੰ ਤੇ ਫਿਰ ਆਪਾਂ ਹੋ ਆਏ ਹਾਂ।
ਅੱਛਾ ਅੱਛਾ, ਚੱਲ ਕੋਈ ਨਹੀਂ, ਫਿਰ ਨਾ ਆਊਗਾ ਤਾਂ ਅੱਜ ਸ਼ਾਮ ਨੂੰ ਮੈਂ ਮਿਲ ਕੇ ਆਉਂਗਾ ਉਹਨੂੰ।
ਹਾਂਜੀ। ਆਹੋ, ਚਲੋ ਵੇਖ ਲਿਓ ਤੁਸੀਂ ਵੇਖ।
ਤੂੰ ਗਲਤੀ ਕੀਤੀ ਨਾ, ਉਹਦਾ ਫੋਨ ਨੰਬਰ ਲਈ ਆਉਣਾ ਸੀ।
ਘਰ ਹੈ ਨਹੀਂ ਤੇ ਫਿਰ ਮੈਂ ਉਹਦਾ ਪੁੱਛਿਆ ਹੀ ਘਰੋਂ ਤੇ ਕਹਿੰਦੇ ਘਰ ਹੈ ਨਹੀਂ ਆ, ਫਿਰ ਮੈਂ ਫੋਨ ਨੰਬਰ ਮੇਰੇ ਦਿਮਾਗ 'ਚ ਨਹੀਂ ਰਿਹਾ। ਚਲੋ ਕੋਈ ਨਹੀਂ, ਹੋ ਆਇਓ ਤੁਸੀਂ।
ਫੋਨ ਨੰਬਰ ਲੈ ਲਈ ਤਾਂ ਹੋਈਦਾ ਵਾ, ਜਦੋਂ ਕੋਈ ਬੰਦਾ ਨਾ ਮਿਲੇ ਤਾਂ ਇੱਥੇ ਘਰ ਬੈਠਿਆਂ ਗੱਲ ਕਰ ਲੈਣੀ।
ਆਹੋ, ਚਲੋ ਕੋਈ ਨਹੀਂ, ਹੋ ਆਇਓ ਤੁਸੀਂ।
ਮੈਨੂੰ ਪਤਾ ਲੱਗਾ ਸੀ ਮੱਝ ਚੰਗੀ ਆ, ਦੁੱਧ ਦਾ ਤੇ ਚੰਗਾ ਵਾ, ਤੇ ਮੈਂ ਕਿਹਾ ਚੱਲ ਲੈ ਆਉਂਦੇ, ਹੁਣ ਦੁੱਧ ਘਟਣ ਡਿਆ ਆਪਣੇ ਕੋਲ।
ਨਹੀਂ ਨਹੀਂ, ਠੀਕ ਆ। ਲੈ ਆਉਣ।
ਤੇ ਚੱਲ ਫਿਰ ਅੱਜ ਸ਼ਾਮ ਨੂੰ ਚੱਲਦੇ ਆ। ਹੈਂ।
ਠੀਕ ਆ, ਠੀਕ ਆ।
ਵੀਰ ਤੇ ਡੈਡੀ ਉਹ ਰੈਸਟੋਰੈਂਟ ਦੀ ਗੱਲ ਕਰਨ ਦੇ ਜਿਹ 'ਚ ਪਿੰਦਰ ਮੈਨੂੰ ਲੈ ਕੇ ਗਏ ਸੀ। ਸ਼ੁਕਰ ਹੋ ਗਿਆ ਮੈਂ ਬਚ ਗਈ ਆ, ਜੇ ਕਿਤੇ ਮੈਨੂੰ ਵੇਖ ਲੈਂਦੇ ਨਾ ਇਹਨਾਂ ਨੇ ਤੇ ਮੈਨੂੰ ਉੱਥੇ ਹੀ ਫੜ ਲੈਣਾ ਸੀ ਤੇ ਮੇਰੀ ਬੇਇੱਜ਼ਤੀ ਉਹ ਕਰਨੀ ਜਿਹੜੀ ਮੈਂ ਯਾਦ ਰੱਖਦੀ। ਅੱਜ ਚਲ ਗਈ ਆ, ਇਹ ਤੋਂ ਗਾਂਹ ਨਹੀਂ ਮੈਂ ਜਾਂਦੀ ਉਹਨਾਂ ਦੇ ਨਾਲ ਕਿਤੇ ਵੀ।
ਮੰਮੀ, ਮੈਂ ਪੱਠੇ ਪਾਤੇ ਨੇ ਤੇ ਪਾਣੀ ਡਾਤਾ ਡੰਗਰਾਂ ਨੂੰ, ਹੁਣ ਮੈਂ ਲੱਗਾ ਅੰਦਰ ਲੰਮੇ ਪੈਣ ਤੇ ਮੈਨੂੰ ਠਾਇਓ ਨਾ ਕੋਈ।
ਹਾਂ ਪੁੱਤ। ਅੱਛਾ, ਲੈ ਦੱਸ, ਐਡਾ ਕੱਲੀ ਉਖੜ ਉਖੜ ਕੇ ਬੋਲਣ ਡਿਆ ਵਾਂ, ਚੱਜ ਨਾਲ ਗੱਲ ਕਰ ਲਾ। ਹਾਂ, ਮੈਂ ਵੀ ਕਰਤਾ, ਮੈਂ ਵੀ ਕਰਤਾ, ਕਰਨਾ ਨਹੀਂਗਾ?
ਉਹ ਮੰਮੀ ਉਖੜਾ ਕਿਉਂ ਆਉਣਾ?
ਘਰ ਦੇ ਕੰਮ ਕਿੰਨੇ ਕਰਨੇ ਆ? ਉਹ ਤੂੰ ਨਹੀਂ ਕਰਨੇ ਤੇ
ਨਾਲੇ ਨਾ ਇੱਕ ਗੱਲ ਡੈਡੀ ਨੂੰ ਸਮਝਾ ਦਿਓ ਵੀ ਮੈਨੂੰ ਇਦਾਂ ਪੈਣ ਨਾ ਹੁਣ, ਪਤਾ ਕਿੰਨੇ ਗੁੱਸੇ 'ਚ ਪਏ ਨੇ।
ਹੂੰ ਤੈਨੂੰ ਕੋਈ ਜ਼ਿਆਦਾ ਨਹੀਂ ਗੁੱਸਾ ਆਉਣ ਡਿਆ ਪਿਆ ਹੈ? ਗੱਲ ਤੇ ਕੋਈ ਹਿਸਾਬ ਨਾ ਕਰਿਆ ਕਰ। ਬੋਲਣ ਵੇਖ ਕਿੱਦਾਂ ਡਿਆ ਵਾ, ਪਿਓ ਵਾ ਤੇਰਾ, ਮਾਂ ਪਿਓ ਕਹਿੰਦੇ ਹੁੰਦੇ ਆ, ਠੀਕ ਆ ਨਾ?
ਉਹ ਮੰਮੀ ਮੰਮੀ ਹੁਣ ਮੈਂ ਨਿਆਣਾ ਨਹੀਂ ਹੈਗਾ, ਜੇ ਉਹ ਸੁਣ ਲੇ ਤਾਂ ਕੀ ਇੱਜ਼ਤ ਰਹੇਗੀ ਮੇਰੀ?
ਅੱਛਾ, ਬੜੀ ਪਰਵਾਹ ਹੋ ਗਈ ਤੈਨੂੰ ਆਪਣੀ ਇੱਜ਼ਤ ਦੀ। ਤੈਨੂੰ ਇਹ ਨਹੀਂ ਪਤਾ ਮੇਰਾ ਪਿਓ ਵਾ, ਤੈਨੂੰ ਗਲਤੀ ਤੋਂ ਰੋਕਦਾ ਵਾ। ਉਹਨੇ ਕਹਿਣਾ ਤੈਨੂੰ, ਬਾਹਰੋਂ ਕਿਸੇ ਨੇ ਨਹੀਂ ਕਹਿਣਾ।
ਮੈਂ ਕੀ ਕੀਤਾ? ਮੈਂ ਗਲਤ ਕੀ ਕੀਤਾ? ਹਜੇ ਮੋਟਰ ਤੋਂ ਆਇਆ ਤੇ ਆਉਂਦੇ ਇਹ ਪੱਠੇ ਨੂੰ ਤੂੰ ਪਾਏ, ਜੇ ਪਾ ਲੈਂਦੇ ਤਾਂ ਕਿੱਡੀ ਗਾਖਰ ਆਈ ਨਹੀਂ ਭਲਾ, ਆਪ ਫਿਰ ਨੂੰ ਚੱਲ ਗਏ ਨੇ।
ਗਲਤ ਨਹੀਂ ਕੀਤਾ ਤੂੰ। ਫਿਰ ਨਹੀਂ ਗਏ, ਜ਼ਰੂਰੀ ਕੰਮ ਹੀਗਾ।
ਪਤਾ ਮੈਨੂੰ ਜੜਾ ਜ਼ਰੂਰੀ ਕੰਮ ਆ।
ਵੇਖਾਂ ਬੋਲਦਾ ਕਿੱਦਾਂ ਵਾ, ਬੋਲਣ ਦੀ ਅਕਲ ਭੁੱਲ ਗਈ ਹੈ ਤੈਨੂੰ।
ਮੈਨੂੰ ਹੁਣ ਠਾਇਓ ਨਾ ਕੋਈ ਵੀ।
ਚੰਗਾ, ਨਹੀਂ ਠਾਉਂਦੇ। ਇਹਦੇ ਲੱਛਣ ਕਹੋ ਮਾੜੇ ਹੀ ਲੱਗਦੇ ਆ ਮੈਨੂੰ, ਸੱਚੀ ਗੱਲ ਆ। ਹੁਣ ਤੇ ਇਹਦਾ ਧਿਆਨ ਰੱਖਣਾ ਹੀ ਪੈਣਾ ਵਾ। ਹੁਣ ਤੇ ਬੋਲਦਾ ਵੀ ਚੱਜ ਨਾਲ, ਪਿਓ ਨੂੰ ਉੱਡ ਉੱਡ ਕੇ ਪੈਣ ਡਿਆ ਸੀਗਾ, ਸਭ ਕੁਝ ਸੁਣ ਡਈ ਸੀ ਮੈਂ ਵੀ ਕਰਦਾ ਕੀ ਫਿਰਦਾ ਵਾ ਇਹ। ਕੋਈ ਨਹੀਂ, ਰੱਖਣੀ ਆ ਪੁੱਤ ਤੇਰੇ ਤੇ ਨਜ਼ਰ ਹੁਣ ਮੈਂ।
ਹੁਣ ਬੂਹਾ ਬੰਦ ਕਰਾਂ, ਦਿਲ ਮੇਰੇ ਹੁਣ ਵੱਜਾ ਖੁੱਲਾ ਹੁਣ ਸ਼ਾਮਾਂ ਨੂੰ ਕੁੰਡੀ। ਫੋਨ ਤੇ ਕਰਾਂ ਪਹਿਲਾਂ।
ਮੰਮੀ, ਚਾਹ ਤੇ ਮੈਂ ਫੜਾ ਆਈ ਆ ਤੇ ਲਿਆਓ ਭਾਂਡੇ ਧੋ ਦਾਂ।
ਧੋ ਦੇ ਮੇਰੀ ਧੀ ਹੈਂ। ਆ ਲੈ ਫੜਾ ਵੀ ਲੱਲਾ। ਤੇ ਗੱਲ ਸੁਣ ਮੇਰੀ, ਬਾਰ ਬਾਰ ਫੋਨ ਆਉਂਦਾ, ਜਾਂ ਵੇਖਾਂ ਕਿਹਦਾ।
ਵੇਖ ਲਓ।
ਮੈਂ ਰੱਖ ਦੀ ਭਾਂਡੇ।
ਚੁੱਕ ਲੈ।
ਕੀ ਪਤਾ ਕਿੱਥੇ ਚਲ ਗਈ ਰੱਖ ਕੇ ਫੋਨ। ਕੀ ਨਾ ਗੁੱਸੇ ਕਰ ਗਈ ਹੋਏ।
ਹਾਏ, ਤੇ ਪਿੰਦਰ ਦਾ ਫੋਨ ਆ। ਜਦੋਂ ਮੈਂ ਲਾਉਂਦੀ ਉਦੋਂ ਚੁੱਕਿਆ ਨਹੀਂ ਆ ਤੇ ਹੁਣ ਬਾਰ-ਬਾਰ ਲਾਈ ਜਾਂਦੇ ਆ। ਮੈਂ ਚੁੱਕ ਵੀ ਨਹੀਂ ਸਕਦੀ। ਮੈਂ ਇੱਕ ਵਾਰੀ ਫੜ ਲਿਆ ਨਾ ਤੇ ਮੰਮੀ ਨੇ ਉਸੇ ਵੇਲੇ ਕਹਿਣਾ ਵਾ ਵੀ ਕਿਹਦਾ ਫੋਨ ਆ।
ਨਾ ਪੁੱਤ, ਕਿਹਦਾ ਫੋਨ ਆਉਂਦਿਆ ਬਾਰ ਬਾਰ?
ਮੰਮੀ, ਕੰਪਨੀ ਵਾਲਿਆਂ ਦਾ ਫੋਨ ਆ।
ਪਤਾ ਨਹੀਂ ਇਹਨਾਂ ਨੂੰ ਵੀ ਅੱਗ ਲੱਗ ਜੇ, ਇਹਨਾਂ ਦੇ ਚੌਵੀ ਘੰਟੇ ਫੋਨ ਆਉਂਦੇ। ਤੇ ਮੈਂ ਵੀਹ ਵਾਰੀ ਆਨੀ ਬਲੈਕ ਲਿਸਟ ਤੇ ਸੁੱਟ ਛਾੜੇ ਦਾ।
ਮੰਮੀ, ਕਿੰਨੀ ਵਾਰੀ ਤੇ ਪਾਇਆ ਵਾ ਇਹਨਾਂ ਦਾ ਨੰਬਰ, ਪਤਾ ਨਹੀਂ ਫੇਰ ਕਿੱਥੋਂ ਲੈ ਲੈਂਦੇ ਆ।
ਜੇ ਨਹੀਂ ਪਤਾ ਲੱਗਦਾ ਤੇ ਵੀਰ ਨੂੰ ਕਹੀ, ਉਹਨੇ ਪਾ ਛੱਡਣਾ।
ਪਾਇਆ ਵਾ ਮੰਮੀ, ਮੈਂ ਕਿੰਨੀ ਵਾਰੀ ਪਾਇਆ ਵਾ, ਹੁਣ ਫੇਰ ਪਾ ਦਿੰਨੀ ਆ।
ਪਾ ਮੇਰੀ ਧੀ ਇਹਨੂੰ ਸਿਰ ਖਾ ਲੈਂਦੇ, ਸਾਰਾ ਕੰਮ ਛੱਡ ਛਡਾ ਕੇ ਤਾਂ ਆਉਣਾ ਹੁੰਦਾ ਵੀ ਚੱਲ ਖਰੇ ਕਿਸੇ ਦਾ ਫੋਨ ਨਾ ਹੋਵੇ। ਇਹ ਆਮ ਤਰ੍ਹਾਂ ਕੰਪਨੀ ਵਾਲਿਆਂ ਦਾ ਜਾਂਦਾ ਵਾ।
ਪਾਤਾ ਮੰਮੀ ਮੈਂ।
ਚੱਲ ਠੀਕ ਹੈ, ਰੱਖ ਦੇ ਤੇ ਆਪਦਾ ਕੰਮ ਕਰ ਲੈ।
ਚੱਲ ਮਣਾ, ਰਹਿਣ ਹੀ ਦਿੰਨਾ, ਉਹਦਾ ਕਿਹੜਾ ਆਪਣਾ ਫੋਨ ਹੈ? ਕੀ ਪਤਾ ਤੂੰ ਭਾਬੀ ਦਾ ਕਿ ਜਾਂ ਮਾਂ ਪਿਓ ਦਾ ਵਾ। ਚੱਲ ਵੇਖ ਕੇ ਤੇ ਅੱਧੀ ਕਰੇਗੀ ਤੇ ਸਹੀ ਨਾ। ਭਈਏ ਲੰਮੇ ਕਰ।
ਜਸਵਿੰਦਰ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਕੀ ਲੱਗੀਆਂ ਕਰਨ?
ਕਰਨਾ ਕੀ ਆ, ਸਾਰਾ ਦਿਨ ਨਿੱਕੇ ਨਿੱਕੇ ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ।
ਚੱਲ ਕੰਮ ਤੇ ਚੱਲਦੇ ਰਹਿਣੇ, ਕੋਈ ਨਹੀਂ। ਮੇਰੀ ਗੱਲ ਸੁਣ, ਉਹ ਫਿਰ ਉਦੋਂ ਰਿਸ਼ਤੇ ਵੱਲੋਂ ਜਿਹੜੀ ਤੇਰੀ ਭੈਣ ਦੱਸ ਪਾਉਂਦੀ, ਕੀ ਬਣਿਆ ਵਾ?
ਗੱਲ ਮੈਂ ਹੁਣ ਤੁਹਾਨੂੰ ਕੀ ਦੱਸਾਂ, ਉਹ ਆਂਦੀ ਸ਼ਾਮਾਂ ਨੂੰ ਦੱਸੀ ਤੇ ਸਾਡੇ ਘਰ ਸਲਾਹ ਨਾ ਬਣੀ, ਸਾਡੀ ਕੁੜੀ ਨਾ ਮੰਨੀ।
ਹੂੰ
ਹੁਣ ਮੈਂ ਕੱਲ ਪਰਸੋਂ ਫੋਨ ਲਾਇਆ ਤਾਂ ਆਂਦੀ ਉਹਦਾ ਮੁੰਡਾ ਮੰਗਿਆ ਗਿਆ।
ਤੂੰ ਕੁੜੀ ਤੇ ਰਹੀ ਆ, ਮੈਂ ਤਾਂ ਤੈਨੂੰ ਕਿਹਾ ਤੂੰ ਗੱਲ ਕਰ ਉਹਦੇ ਨਾਲ।
ਮੈਂ ਘਰ ਤਾਂ ਹੀ ਉੱਥੇ ਅਗਲਿਆਂ ਨਾਲ ਗੱਲ ਕਰਦੀ ਜੇ ਮੇਰੀ ਘਰ ਸਲਾਹ ਹੁੰਦੀ ਤੇ।
ਤੈਨੂੰ ਜਦੋਂ ਮੈਂ ਕਿਹਾ ਸੀ,
ਤੁਸੀਂ ਤੇ ਮੈਨੂੰ ਕਿਹਾ ਸੀ, ਅਗਲੀ ਤਾਂ ਆਂਦੀ ਮੈਂ ਹਜੇ ਵਿਆਹ ਨਹੀਂ ਕਰਾਂਦਾ, ਮੈਂ ਕਿੱਦਾਂ ਕਰ ਲਈ, ਘਰ 'ਚ ਪੰਗਾ ਪੈ ਜਾਂਦਾ ਹੋਰ ਕੋਈ ਨਵਾਂ।
ਪੰਗਾ ਕਾਹਦਾ ਪੈਣਾ ਸੀ? ਹੱਦ ਹੋ ਗਈ, ਉਹਦੀ ਮੰਨੀ ਜਾਣੀ ਹੈ ਜਿੱਦਾਂ ਕਹੂਗੀ।
ਚੱਲ ਕੋਈ ਨਹੀਂ, ਉਹਨੂੰ ਬਥੇਰੀਆਂ ਦੱਸਾਂ ਦੀ ਪਾਉਂਦੀ ਆ, ਮੈਂ ਉਹਨੂੰ ਕਵਾਂਗੀ ਵੀ ਚੱਲ ਕਿਤੇ ਗਾਂਹ ਧਿਆਨ ਰੱਖੀ, ਕੋਈ ਚੰਗਾ ਥਾਂ ਹੋਊ ਤੇ ਫਿਰ ਕਰ ਦਾਂਗੇ। ਹੁਣ ਨਾ ਫਿਰ ਇਹਦੀ ਮੰਨਾਂਗੇ, ਕੀ ਕਰਨਾ ਫਿਰ।
ਆਹ ਚੰਗਾ ਕੰਮ ਵਾ, ਜੇ ਕੋਈ ਚੰਗਾ ਥਾਂ ਲੱਭਦਾ ਵਾ ਤਾਂ ਇਹ ਕੁੜੀ ਨਹੀਂ ਮੰਨੀ, ਸਗੋਂ ਪੜ੍ਹਦੀ ਪੜ੍ਹਦੀ ਦਾ ਰਿਸ਼ਤਾ ਹੋ ਜਾਂਦਾ।
ਚੱਲ ਚੱਲ ਕੋਈ ਨਹੀਂ, ਹੁਣ ਜਿਹੜਾ ਵੇਲਾ ਲੰਘ ਗਿਆ ਨਾ ਉਹਨੂੰ ਪਛਤਾਉਣ ਦੀ ਕੋਈ ਲੋੜ ਨਹੀਂ, ਗਾਂਹ ਮੌਕਾ ਸਾਂਭਾਂਗੇ।
ਉਦਾਂ ਜਿਹੜੀ ਤੇਰੀ ਇਹ ਕੁੜੀ ਆ ਨਾ, ਇਹ ਮੈਨੂੰ ਇਹਦਾ ਦਿਮਾਗ ਜਿਹੜਾ ਸਹੀ ਨਹੀਂ ਲੱਗਾ, ਬਹੁਤ ਗਲਤ ਕਰਨ ਡਈ ਆ।
ਨਿਆਣੀ ਆ ਨਾ ਤਾਂ ਏਦਾਂ ਕਰਦੀ ਆ, ਜੇ ਸਿਆਣੀ ਹੋਵੇ ਤਾਂ ਨਾ ਏਦਾਂ।
ਨਿਆਣੀ ਆ, ਕੋਠੇ ਜਿੱਡੀ ਹੋ ਗਈ ਅਜੇ ਨਿਆਣੀ ਆ।
ਉਹ ਮਾਂ ਪਿਓ ਦੇ ਘਰ ਧੀਆਂ ਨਿਆਣੀਆਂ ਹੀ ਹੁੰਦੀਆਂ ਵਾ, ਜਦੋਂ ਸਹੁਰੇ ਚੱਲ ਜੀਏ ਨਾ ਉਦੋਂ ਚੰਗੀ ਭਲੀ ਅਕਲ ਆ ਜਾਂਦੀ ਇਹਨਾਂ ਨੂੰ।
ਤਾਂ ਇਹ ਤੇ ਬੇੜਾ ਰੁੜਿਆ ਨਿਆਣੀ ਆ ਜੇ, ਨਹੀਂ ਤੇ ਚੰਗਾ ਭਲਾ ਥਾਂ ਹੀ ਰਿਸ਼ਤਾ ਹੋ ਜਾਂਦਾ ਤੇ ਚੱਲ ਕਿਤੇ ਆਪਣੇ ਘਰ ਸੁੱਖ ਲੈਂਦੀ।
ਉਹ ਚੱਲ ਕੋਈ ਗੱਲ ਨਹੀਂ, ਕਿਤੇ ਜੇ ਸੰਜੋਗ ਹੁੰਦੇ ਨਾ ਤਾਂ ਹੋ ਹੀ ਜਾਣਾ ਸੀ। ਕੋਈ ਨਹੀਂ, ਗਾਂਹ ਧਿਆਨ ਰੱਖਾਂਗੇ, ਐਵੇਂ ਨਾ ਬਹੁਤੀ ਟੈਨਸ਼ਨ ਲਓ।
ਸੰਜੋਗ ਵੀ ਬਣਾਇਆ ਬੰਦੇ ਆ, ਜੇ ਇਦਾਂ ਕਰਦੇ ਰਹੋਗੇ ਤਾਂ ਫਿਰ ਰਹੂਗੀ ਸਾਰੀ ਉਮਰ ਇਦਾਂ ਹੀ।
ਬਸ ਤੁਹਾਡੇ ਲਾਗੇ ਬਹਿ ਜਾਈਏ ਤੇ ਤੁਸੀਂ ਬਸ ਏਦਾਂ ਹੀ ਘੜੂਸਾਂ ਛੱਡਦੇ ਰਹਿੰਦੇ ਜੀ। ਮੈਂ ਵੀ ਕੋਈ ਕੰਮ ਕਰਨਾ, ਮੇਰਾ ਵੀ ਖਰਾਬ ਕਰਦੇ ਕੰਮ।
ਕੰਮ ਕਰਨਾ ਇਹਨੇ।